ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਕੱਦੂ ਦੀ ਕੜ੍ਹੀ ਬਣਾਵਾਂਗੇ। ਅੱਜ ਆਪਾਂ ਕੱਦੂ ਨਾ ਹੁਣ ਕੋਈ ਨਹੀਂ ਖਾਂਦਾ, ਸਬਜ਼ੀ ਵੀ ਨਹੀਂ ਖਾਂਦੇ ਇਹਦੀ, ਤੇ ਕੋਫਤੇ ਬਣਾਉਣੇ ਤਾਂ ਉਹ ਵੀ ਨਹੀਂ ਖਾਂਦੇ। ਅੱਜ ਆਪਾਂ ਨਾ ਜੀ ਬਣਾਵਾਂਗੇ ਕੜ੍ਹੀ, ਤੇ ਕੜ੍ਹੀ ਬਣੂਗੀ ਬਹੁਤ ਹੀ ਟੇਸਟੀ। ਉਹਦੇ ਵਾਸਤੇ ਆਪਾਂ ਨਾ ਅੱਧਾ ਕੱਦੂ ਕੱਟਿਆ। ਆਹ ਦੇਖੋ, ਮੇਰੇ ਕੋਲ ਨਾ ਦੋ ਕੱਦੂ ਸੀਗੇ ਤੇ ਅੱਧਾ ਕੱਦੂ ਕੱਟ ਲਿਆ। ਜਿੰਨੀ ਕੁ ਮੈਨੂੰ ਲੋੜ ਆ ਮੈਂ ਓਨੀ ਕੜ੍ਹੀ ਬਣਾਉਣੀ ਹੈ। ਤੇ ਅੱਧੀ ਕੌਲੀ ਆਪਾਂ ਨਾ ਛੋਲਿਆਂ ਦੀ ਦਾਲ ਸੀ, ਇਹਨੂੰ ਦੋ ਘੰਟੇ ਪਹਿਲਾਂ ਭਿਉਂਤੀ ਸੀ ਤੇ ਇਹ ਸੌਫਟ ਹੋ ਗਈ ਹੈ। ਇਹ ਇਹਦਾ ਪਾਣੀ ਆਪਾਂ ਕੱਢਤਾ ਤੇ ਕੱਦੂ ਨੂੰ ਵੀ ਧੋ ਕੇ ਪਾਣੀ ਕੱਢਤਾ ਆਪਾਂ। ਇੱਧਰ ਇੱਕ ਕੌਲੀ ਲਈ ਹੈ ਬੇਸਣ ਤੇ ਇੱਕ ਕੌਲੀ ਲਈ ਆਪਾਂ ਦਹੀਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਕੱਦੂ ਤੇ ਆਪਣਾ ਛੋਲਿਆਂ ਦੀ ਦਾਲ ਨੂੰ ਪੀਸਾਂਗੇ। ਆਪਾਂ ਆਪਾਂ ਨਾ ਮਿਕਸੀ ਜੱਗ ਲੈ ਲਿਆ, ਇਹਦੇ ਵਿੱਚ ਆਹ ਆਪਾਂ ਕੱਦੂ ਪਾ ਦਿਆਂਗੇ। ਪਾਣੀ ਨਹੀਂ ਆਪਾਂ ਪਾਉਣਾ ਕਿਉਂਕਿ ਕੱਦੂ 'ਚ ਪਾਣੀ ਬਹੁਤ ਹੁੰਦਾ। ਤੇ ਹੁਣ ਵਿੱਚੇ ਪਾ ਦਿਆਂਗੇ ਆਪਾਂ ਛੋਲਿਆਂ ਦੀ ਦਾਲ। ਤੇ ਹੁਣ ਆਪਾਂ ਇਹਨੂੰ ਨਾ ਗ੍ਰਾਈਂਡ ਕਰ ਲਾਂਗੇ। ਆਪਾਂ ਕੱਦੂ ਤੇ ਛੋਲਿਆਂ ਦੀ ਦਾਲ ਨੂੰ ਨਾ ਚਣੇ ਦੀ ਵੀ ਚਣੇ ਵੀ ਬੋਲਦੇ ਆ, ਤੇ ਉਹਨਾਂ ਨੂੰ ਪੀਸ ਲਿਆ ਤੇ ਆਪਾਂ ਪਾਣੀ ਬਿਲਕੁਲ ਵੀ ਨਹੀਂ ਪਾਇਆ ਕਿਉਂਕਿ ਕੱਦੂ ਦੇ ਵਿੱਚ ਪਾਣੀ ਬਹੁਤ ਹੈ। ਤੇ ਹੁਣ ਆਪਾਂ ਨਾ ਜਿਹੜੀ ਦਹੀਂ ਲਈ ਆਹ, ਤੇ ਜੇ ਤਾਂ ਬਾਹਲੀ ਖੱਟੀ ਹੈ ਤਾਂ ਥੋੜ੍ਹੀ ਲੈ ਲਓ, ਤੇ ਜੇ ਘੱਟ ਖੱਟੀ ਹੈ ਤਾਂ ਵੀ ਹਿਸਾਬ ਨਾਲ ਪਾ ਲਓ ਅੱਧੀ। ਮੈਂ ਅੱਧੀ ਕੌਲੀ ਪਾਈ ਹੈ ਤੇ ਕੋਈ ਜ਼ਿਆਦਾ ਖੱਟੀ ਹੈ ਨਹੀਂ ਗੀ। ਤੇ ਹੁਣ ਆਪਾਂ ਦਹੀਂ ਪਾ ਕੇ ਗ੍ਰਾਈਂਡ ਕਰਾਂਗੇ। ਆਪਾਂ ਨਾ ਦਹੀਂ ਪਾ ਕੇ ਵੀ ਗ੍ਰਾਈਂਡ ਕਰ ਲਿਆ। ਦੇਖੋ, ਬਹੁਤ ਵਧੀਆ ਪੇਸਟ ਬਣ ਗਿਆ ਆਪਣਾ। ਤੇ ਇਹਨੂੰ ਹੁਣ ਨਾ ਆਪਾਂ ਟੋਪੀਏ 'ਚ ਕੱਢ ਲਾਂਗੇ। ਹੁਣ ਆਪਾਂ ਇੱਕ ਕੌਲੀ ਪਾਣੀ ਦੀ ਪਾਵਾਂਗੇ ਇਹਦੇ ਵਿੱਚ, ਤੇ ਜ਼ਰੂਰਤ ਪਈ ਤਾਂ ਆਪਾਂ ਬਾਅਦ 'ਚ ਪਾਵਾਂਗੇ ਜਦੋਂ ਬਣਾਵਾਂਗੇ ਉਦੋਂ। ਤੇ ਆਪਾਂ ਇਹ ਜੱਗ ਨੂੰ ਧੋ ਕੇ ਨਾ ਤੇ ਵਿੱਚ ਪਾ ਲਾਂਗੇ। ਹੁਣ ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ। ਤੇ ਹੁਣ ਆਪਾਂ ਨਾ ਪਕੌੜਿਆਂ ਦਾ ਆਟਾ ਤਿਆਰ ਕਰਾਂਗੇ। ਆਪਾਂ ਜੀ ਇਹ ਬੌਲ ਲੈ ਲਿਆ ਤੇ ਹੁਣ ਇਹਦੇ ਵਿੱਚ ਆਹ ਨਾ ਬੇਸਣ ਪਾ ਲਾਂਗੇ ਆਪਾਂ, ਬੇਸਣ ਛਾਣ ਕੇ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਤੇ ਆਪਾਂ ਨਾ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ ਇਹਦੇ ਵਿੱਚ। ਇਹਨੂੰ ਥੋੜ੍ਹਾ ਜਿਹਾ ਆਪਾਂ ਨਾ ਮਸਲ ਕੇ ਪਾ ਦਿਆਂਗੇ, ਇਹਦਾ ਫਲੇਵਰ ਫਿਰ ਵਧੀਆ ਆਉਂਦਾ। ਤੇ ਇੱਕ ਚੁੰਡੀ ਵਿੱਚ ਪਾਵਾਂਗੇ ਮਿੱਠਾ ਸੋਡਾ, ਇੱਕੋ ਹੀ ਚੁੰਡੀ ਹੈ ਬਸ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਥੋੜ੍ਹੇ ਥੋੜ੍ਹੇ ਨਮਕ ਮਸਾਲੇ, ਨਮਕ, ਮਿਰਚ ਤੇ ਹਲਦੀ।
ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਇਹਦਾ ਘੋਲ ਤਿਆਰ ਕਰਾਂਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਘੋਲ ਤਿਆਰ ਕਰ ਲਾਂਗੇ। ਆਪਾਂ ਨਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇਹਦਾ ਥੋੜ੍ਹਾ ਜਿਹਾ ਵੀ ਗਾੜਾ ਜਿਹਾ ਘੋਲ ਬਣਾ ਲਿਆ। ਤੇ ਆਪਾਂ ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਪਿਆਜ਼ ਪਾ ਦਿਆਂਗੇ। ਜੇ ਪਾਉਣੇ ਆ ਤਾਂ ਪਾਓ, ਨਹੀਂ ਪਾਉਣੇ ਤਾਂ ਕੋਈ ਗੱਲ ਨਹੀਂ, ਫੇਰ ਵੀ ਪਕੌੜੇ ਤਾਂ ਵਧੀਆ ਬਣ ਜਾਣਗੇ। ਤੇ ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਦੇਸੀ ਘਿਓ ਦਾ, ਆਪਣਾ ਤੇਲ ਪਾ ਲਓ, ਕੋਸੀ ਪਾ ਲਓ, ਉਹ ਪਾ ਦਿਆਂਗੇ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਇਹਨੂੰ ਇੱਕ ਸਾਈਡ ਤੇ ਰੱਖ ਦਿਆਂਗੇ। ਤੇ ਹੁਣ ਆਪਾਂ ਕੜ੍ਹੀ ਨੂੰ ਤੜਕਾ ਲਾਵਾਂਗੇ। ਇੱਧਰ ਨਾ ਆਪਾਂ ਕੜਾਹੀ ਰੱਖ ਲਈਏ ਤੇ ਇੱਕ ਕੜਛੀ ਆਪਾਂ ਪਾ ਲਈਏ ਘਿਓ ਦੀ, ਤੇ ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਸਭ ਤੋਂ ਪਹਿਲਾਂ ਨਾ ਇਹਦੇ ਵਿੱਚ ਪਿਆਜ਼ ਪਾਵਾਂਗੇ ਤੇ ਨਾਲੇ ਪਾ ਦਿਆਂਗੇ ਆਪਾਂ ਕੜ੍ਹੀ ਪੱਤਾ। ਹੁਣ ਆਪਾਂ ਇਹਦੇ ਵਿੱਚ ਜੀਰਾ ਤੇ ਆਪਾਂ ਸਰ੍ਹੋਂ ਦੇ ਦਾਣੇ ਪਾਵਾਂਗੇ। ਪਹਿਲਾਂ ਨਾ ਆਪਣਾ ਘਿਓ ਜ਼ਿਆਦਾ ਗਰਮ ਸੀ ਤੇ ਆਪਣਾ ਜੀਰਾ ਮੱਚ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਲਸਣ ਦਾ ਪੇਸਟ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਤਿੰਨ ਚਾਰ ਮਿੰਟ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦਿਆਂਗੇ। ਆਪਾਂ ਨਾ ਲੰਬੀ ਲੰਬੀ ਕੱਟ ਕੇ ਨਾ ਤੇ ਮਿਰਚ, ਹਰੀ ਮਿਰਚ ਵਿੱਚ ਪਾ ਦਈਏ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਵੀ ਪਾ ਦਿਆਂਗੇ। ਅੱਧਾ ਕੁ ਚਮਚ ਹਲਦੀ ਦਾ ਪਾਵਾਂਗੇ ਤੇ ਨਮਕ ਟੇਸਟ ਦੇ ਹਿਸਾਬ ਨਾਲ, ਮਿਰਚ ਪਾਵਾਂਗੇ ਪੌਣਾ ਕੁ ਚਮਚ, ਅੱਧਾ ਕੁ ਚਮਚ ਪਾਵਾਂਗੇ ਗਰਮ ਮਸਾਲਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਟਾਈਮ ਪਕਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਇਹਦੇ ਵਿੱਚ, ਫਿਰ ਨਾਲੇ ਤਾਂ ਆਪਣੇ ਮਸਾਲੇ ਫੁੱਲ ਜਾਣਗੇ ਤੇ ਨਾਲੇ ਆਪਣੇ ਮਸਾਲੇ ਪੱਕ ਜਾਣਗੇ। ਮਸਾਲਾ ਨਾ ਆਪਣਾ ਕੜ੍ਹੀ ਦਾ ਵਧੀਆ ਤਿਆਰ ਹੋ ਗਿਆ। ਤੇ ਹੁਣ ਆਪਾਂ ਜਿਹੜਾ ਕੱਦੂ ਤੇ ਛੋਲਿਆਂ ਦੀ ਦਾਲ ਪੀਸ ਕੇ ਰੱਖੀ ਹੈ ਨਾ, ਹੁਣ ਉਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇੱਧਰ ਆਪਣਾ ਦੇਖੋ, ਇਹ ਥੋੜ੍ਹਾ ਜਿਹਾ ਨਾ ਘੋਲ ਆਪਣਾ ਗਾੜਾ ਹੋ ਗਿਆ ਤੇ ਆਪਾਂ ਇੱਕ ਕੌਲੀ ਪਾਣੀ ਦੀ ਇਹਦੇ ਵਿੱਚ ਹੋਰ ਪਾ ਦਿਆਂਗੇ। ਤੇ ਜ਼ਰੂਰਤ ਲੱਗੀ ਨਾ ਤੇ ਫਿਰ ਆਪਾਂ ਜਦੋਂ ਕੜ੍ਹੀ ਬਣੂਗੀ ਆਪਣੀ, ਜੇ ਗਾੜੀ ਹੋ ਗਈ ਤਾਂ ਆਪਾਂ ਫੇਰ ਵੀ ਪਾਣੀ ਵਿੱਚ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਇਹਨੂੰ ਮਸਾਲੇ ਦੇ।
ਇਹ 'ਚ ਪਾਣੀ ਆਪਾਂ ਨੂੰ ਨਾ ਹੋਰ ਪਾਉਣਾ ਪਊਗਾ। ਹੁਣ ਆਪਾਂ ਨਾ ਟੋਪੀਆ ਧੋ ਕੇ ਨਾ ਇੱਕ ਕੌਲੀ ਹੋਰ ਪਾਵਾਂਗੇ ਪਾਣੀ ਦੀ। ਆਪਾਂ ਸਾਰਾ ਪੇਸਟ ਵਿੱਚ ਪਾਤਾ। ਜੇ ਗਾੜ੍ਹੀ ਹੋ ਗਈ ਤਾਂ ਆਪਾਂ ਪਾਣੀ ਹੋਰ ਵੀ ਵਿੱਚ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਨਾ ਵਿੱਚੋਂ ਇਸ ਤਰ੍ਹਾਂ ਚਲਾਉਂਦੇ ਰਵਾਂਗੇ ਤੇ ਜਦੋਂ ਇਹ ਰਿੱਝਣ ਲੱਗ ਗਈ ਤੇ ਫਿਰ ਆਪਾਂ ਪਕੌੜੇ ਬਣਾ ਲਾਂਗੇ। ਕੜ੍ਹੀ ਨੂੰ ਆਪਣੀ ਨੂੰ ਨਾ ਉਬਾਲ ਆ ਗਿਆ ਤੇ ਹੁਣ ਆਪਾਂ ਇਹਨੂੰ ਦੂਸਰੇ ਚੁੱਲ੍ਹੇ ਤੇ ਕਰ ਦਿਆਂਗੇ ਤੇ ਇਸ ਤੇ ਨਾ ਆਪਾਂ ਹੁਣ ਪਕੌੜੇ ਬਣਾਵਾਂਗੇ ਤੇ ਉਧਰ ਕੜ੍ਹੀ ਆਪਣੀ ਰਿੱਝੀ ਜਾਊਗੀ ਤੇ ਇੱਧਰ ਪਕੌੜੇ ਬਣਾ ਲਾਂਗੇ। ਹੁਣ ਆਪਾਂ ਨਾ ਪਕੌੜੇ ਬਣਾਵਾਂਗੇ ਕੜ੍ਹੀ ਵਾਸਤੇ। ਘੋਲ ਆਪਣਾ ਵਧੀਆ ਤਿਆਰ ਹੋ ਗਿਆ। ਥੋੜ੍ਹਾ ਜਿਹਾ ਹੱਥ ਨੂੰ ਪਾਣੀ ਲਾ ਲਾਂਗੇ ਤੇ ਆਪਾਂ ਹੁਣ ਛੋਟੇ ਛੋਟੇ ਪਕੌੜੇ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਹੁਣ ਜਿੰਨੇ ਕੁ ਪੈਨ 'ਚ ਪਏ ਆਪਾਂ ਪਾ ਦਿਆਂਗੇ। ਆਪਣੇ ਨਾ ਪਕੌੜੇ ਬਣ ਕੇ ਤਿਆਰ ਹੋ ਗਏ ਆ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ ਇਹਨਾਂ ਨੂੰ। ਇੱਧਰ ਪਕੌੜੇ ਆਪਣੇ ਤਿਆਰ ਹੋ ਗਏ ਆ ਤੇ ਹੁਣ ਆਪਾਂ ਵੇਖਦੇ ਹਾਂ ਕੜ੍ਹੀ ਨੂੰ। ਕੜ੍ਹੀ ਵੀ ਬਣ ਕੇ ਆਪਣੀ ਤਿਆਰ ਹੋ ਗਈ। ਇਹਨੂੰ ਕਾਫੀ ਟਾਈਮ ਹੋ ਗਿਆ ਰਿੱਝੀ ਜਾਂਦੀ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਆਹ ਪਕੌੜੇ ਪਾ ਦਿਆਂਗੇ। ਗੈਸ ਆਫ ਕਰ ਦਿਆਂਗੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕਸੂਰੀ ਮੇਥੀ। ਹੁਣ ਆਪਾਂ ਇਹਦੇ ਵਿੱਚ ਨਾ ਪਕੌੜਿਆਂ ਨੂੰ ਮਿਕਸ ਕਰ ਦਿਆਂਗੇ। ਹੁਣ ਉੱਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਆਪਣਾ ਲਾਲ ਮਿਰਚ, ਦੇਖਣ 'ਚ ਵੀ ਸੋਹਣੀ ਲੱਗਦੀ ਹੈ ਤੇ ਵੈਸੇ ਇਹਦਾ ਟੇਸਟ ਵੀ ਵਧੀਆ ਆਉਂਦਾ। ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਹੋਰ ਪਾ ਦਿਆਂਗੇ ਵਿੱਚ ਤੇ ਨਾਲੇ ਪਾ ਦਿਆਂਗੇ ਆਪਾਂ ਕੜ੍ਹੀ ਪੱਤਾ। ਹਾਂਜੀ, ਹੁਣ ਦੱਸੋ ਸਾਡੀ ਕੱਦੂ ਦੀ ਕੜ੍ਹੀ ਤੁਹਾਨੂੰ ਕਿਵੇਂ ਲੱਗੀ ਰੈਸਪੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।